ਆ ਦੋਸਤੋ ਕੁਝ ਲੋਕ ਹੁੰਦੇ ਆ ਜਿਨ੍ਹਾਂ ਦਾ ਬੜਾ ਵੱਡਾ ਨਾਂ ਹੁੰਦਾ ਹੈ ਲੱਖਾਂ ਰੁਪਈਆ ਲੈਂਦੇ ਨੇ ਮਨੋਰੰਜਨ ਕਰਦੇ ਆ ਤੁਰ ਜਾਂਦੇ ਆ ਕੁਝ ਗੋਦੜੀ ਦੇ ਲਾਲ ਹੁੰਦੇ ਆ ਜਿਹੜੇ ਗੁਰਬਤ ਵੀ ਉਹਨਾਂ ਦੀ ਕਲਾ ਨੂੰ ਮਾਰ ਨਹੀਂ ਸਕਦੀ ਗਰੀਬੀ ਦੇ ਦੋ ਪੁਣਾ ਜੋ ਨਿਕਲੇ ਹੋ ਦੋ ਨਿੱਕੇ ਨਿੱਕੇ ਲਾਲ ਲੈ ਕੇ ਇੱਕ ਸਾਡਾ ਸ਼ਾਇਰ ਦੋਸਤ ਆਇਆ ਸੰਗਦਿਲ 47 ਜਿਹੜਾ ਬੜੇ ਅੱਛੇ ਗੀਤ ਲਿਖਦਾ ਹੈ ਦੋਸਤੋ ਨਾ ਬੱਚਿਆਂ ਨੇ ਜ਼ਿੰਦਗੀ ਚ ਪਹਿਲੀ ਵਾਰ ਇਸ ਮੰਚ ਤੇ ਅੱਜ ਪੇਸ਼ਕਾਰੀ ਕਰਨੀ ਹੈ ਪਹਿਲੀ ਵਾਰ ਉਹ ਪੱਠਾ ਮਜ਼ਦੂਰਾਂ ਦੇ ਬੱਚੇ ਨੇ ਇੱਕ ਸਾਲ ਪਹਿਲਾਂ ਸੰਗਦਿਲ ਨੇ ਗੀਤ ਉਹਨਾਂ ਦੀ ਜ਼ਿੰਦਗੀ ਤੇ ਲਿਖ ਕੇ ਉਹਨਾਂ ਤੋਂ ਚੇਤੇ ਕਰਵਾਇਆ ਉਦੋਂ ਅੱਖਰ ਨਹੀਂ ਸੀ ਜਾਣਦੇ ਹੁਣ ਉਹ ਇੱਕ ਸਕੂਲ ਚ ਪੜ੍ਹਾ ਵੀ ਰਿਹਾ ਉਹਨਾਂ ਨੂੰ ਮੈਂ ਚਾਹਾਂਗਾ ਕਿ ਤਾੜੀਆਂ ਮਾਰ ਕੇ ਉਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਈਏ ਜੇ ਚੰਗਾ ਲੱਗਿਆ ਉਸ ਤੋਂ ਬਾਅਦ ਵਿੱਚ ਅਸੀਂ ਦੂਸਰੀ ਕੀਤੀ ਗੱਲ ਕਰਾਂਗੇ ਬੱਚੇ ਆਜੋ ਇਹ ਦੋਵੇਂ ਪੁੱਤਰ ਨੇ ਆਲਮ ਤੇ ਜ਼ਾਲਮ ਇਹ ਬੱਚੇ ਦੋਵੇਂ ਚੂੜਚੱਕ ਪਿੰਡ ਦੇ ਕਿਸੇ ਪੱਠੇ ਤੇ ਕੰਮ ਕਰਦੇ ਇੱਕ ਮਜ਼ਦੂਰ ਦੇ ਬੱਚੇ ਸੀ ਜਿਹਦਾ ਬਾਪ ਚਲਾ ਗਿਆ ਛੱਡ ਕੇ ਬੱਚਿਆਂ ਨੂੰ ਮਾਨ ਵੀ ਛੱਡ ਗਿਆ ਪਰ ਜ਼ਿੰਦਗੀ ਕਿੱਥੇ ਹੁਸਨ ਲੁਕਾਈ ਬੈਠੀ ਹੈ ਸਾਨੂੰ ਆਪ ਨਹੀਂ ਪਤਾ ਹੁੰਦਾ ਸੋ ਇਹਨਾਂ ਬੱਚਿਆਂ ਨੇ ਆਪਣੀ ਜ਼ਿੰਦਗੀ ਤੇ ਗੀਤ ਜਿਹੜਾ ਸੰਗਦੇ 47 ਮੈਂ ਸੰਗਦੇ ਨੂੰ ਬੇਨਤੀ ਕਰਨਗਾ ਉਹ ਵੀ ਮੰਚ ਤੇ ਆਵੇ ਦਰਸ਼ਨ ਦੇਵੇ ਬੱਚਿਓ ਪਹਿਲਾਂ ਤਾਂ ਕਾਧੀਆਂ ਦੀਵਾਲੀਆਂ ਤੇ ਲੋੜੀਆਂ ਵਾਲਾ ਗੀਤ ਇੱਕ ਮਾਈਕ੍ਰੋਫੋਨ ਹੋਰ ਦੇਣਾ ਪਏਗਾ ਬੱਚਿਆਂ ਨੂੰ ਆ ਇਸ ਤੋਂ ਬਾਅਦ ਇੰਟਰੋਡਕਸ਼ਨ ਨਹੀਂ ਦੇਣੀ ਇਹ ਆਪਣੀ ਇੰਟਰੋਡਕਸ਼ਨ ਆਪ ਦੇਣਗੇ ਬਹੁਤ ਬਹੁਤ ਮਿਹਰਬਾਨੀ ਇੱਕ ਨੌਜਵਾਨ ਗੀਤਕਾਰ ਆਇਆ ਇਹ ਲੈ ਕੇ ਆਇਆ ਇਹਦੇ ਵਾਸਤੇ ਅਸ਼ੀਰਵਾਦ ਦੀਆਂ ਤਾੜੀਆਂ ਜ਼ਰੂਰ ਮਾਰੋ ਹਾਂ ਗੁੜ ਦੀ ਦੇ ਵਿੱਚ ਤੇ ਮੰਗੀਆਂ ਦਾ ਬਚਪਨੀ ਸਾਡਾ ਅਤੇ ਜੱਟਾਂ ਦੇ ਆਖੇ ਤਾਂ ਜੀ ਜਵਾ ਹੋ ਰੂੜੀਆਂ ਤੇ ਨੰਗ ਦਾ ਬਚਪਨੀ ਸਾਡਾ ਅਤੇ ਜੱਟਾਂ ਦੇ ਆਖੇ ਤਾਂ ਕੀ ਮਨੀਆ ਸੋਚਦੇ ਆ ਦਿਲ ਰਤਾ ਸੋਚਦੇ सोचे हिकु डांगी ख़ाली त उतां दूजी वैरी सुके सुते सू

उना गाया रखा ¡No, no, no रुकरी जी रुकरी जी तिया संभालियां पीअ दीवारिया सोच जे सोची आद सोची आधी बचे बि साम्हूं सुनेहा